ਕਿ ਬੌਧਿਕ ਅੰਸ਼ ਨਹੀਂ ਸ਼ਾਮਲ ਹੋ ਰਿਹਾ ਨਾ ਸਾਡੀ ਸਾਰੀ ਸਟਰਗਲ 'ਚ। ਮੰਗ ਆਉਂਦੀ ਹੈ, ਭਖਦੇ ਮਸਲੇ ਤੇ ਸਰਗਰਮੀ ਹੁੰਦੀ ਹੈ ਵੀ ਅਸੀਂ ਕੀ ਹਾਸਲ ਕਰਨਾ ਚਾਹੁੰਦੇ ਹਾਂ, ਸਾਡੀ ਲੜਾਈ ਕਾਹਦੇ ਵਾਸਤੇ ਹੈ, ਉਹ ਸਭ ਕੁਝ ਨੂੰ ਡਿਫਾਈਨ ਕਰਨਾ, ਲੋਕਾਂ ਤੱਕ ਲੈ ਕੇ ਜਾਣਾ, ਦੁਨੀਆ ਸਾਹਮਣੇ ਲੈ ਕੇ ਜਾਣਾ। ਹੁਣ ਉਹ ਤੇ ਉਹ ਲਿਜਾਣ ਵਾਲੇ ਬੰਦੇ ਪੈਦਾ ਹੋ ਗਏ ਜਾਂ ਹੋ ਰਹੇ ਨੇ ਤੇ ਬੜੇ ਉਹ ਕੰਪੀਟੈਂਟ, ਬੜੇ ਯੋਗ ਤਰੀਕੇ ਨਾਲ ਉਹ ਗੱਲਾਂ ਲੈ ਕੇ ਜਾ ਰਹੇ ਨੇ। ਅੱਡ ਅੱਡ ਜਥੇਬੰਦੀਆਂ, ਅੱਡ ਅੱਡ ਸੰਸਥਾਵਾਂ ਸਰਗਰਮ ਨੇ ਬਹੁਤ, ਮਤਲਬ ਕਿਤੇ ਲੈਕਚਰ ਹੋ ਰਹੇ ਨੇ, ਕਿਤੇ ਕੈਂਪ ਲੱਗ ਰਹੇ ਨੇ, ਕਿਤੇ ਵਿਚਾਰਾਂ ਹੋ ਰਹੀਆਂ, ਮਤਲਬ ਸਾਰਾ ਮਾਹੌਲ ਬੜਾ ਫਰਵੈਂਟ ਤੇ ਐਕਟੀਵਿਟੀ ਪੂਰੀ ਚੱਲ ਰਹੀ ਹੈ।
ਜੀ।
ਹਾਂਜੀ।
ਸੋ ਜੇ ਆਪਾਂ ਗੱਲ ਕਰੀਏ ਜੋ ਬਾਹਰਲਾ ਸਿੱਖ ਸਮਾਜ ਹੈ, ਖਾਸ ਕਰਕੇ ਜੋ ਕੈਨੇਡਾ ਤੇ ਅਮਰੀਕਾ ਦੀ ਮਿਸਾਲ ਜੇ ਆਪਾਂ ਲਈਏ, ਤੇ ਇੱਕ ਉੱਥੇ ਜਿਹੜਾ ਸਿੱਖ ਸਮਾਜ ਹੈ ਉਹ ਵੀ ਆਪਦੇ ਤੌਰ ਤਰੀਕੇ ਨਾਲ ਵਿਕਸਿਤ ਹੋ ਰਿਹਾ ਹੈ, ਤੇ ਇੱਕ ਇੱਥੇ ਦਾ ਜੋ ਆਪਣਾ ਜੋ ਸਿੱਖ ਸਮਾਜ ਹੈ ਇਹ ਵੀ ਲਗਾਤਾਰ ਮੁਸਲਸਲ ਇਹ ਵੀ ਵਿਕਸਿਤ ਹੋ ਰਿਹਾ ਹੈ। ਸੋ ਇਹਨਾਂ ਦੋਵਾਂ ਵਿੱਚ ਜੇ ਕੁਛ ਆਪ ਜੀ ਸਮਾਨਤਾਵਾਂ ਦੇਖਦੇ ਹੋ ਜਾਂ ਵੀ ਇਹ ਦੋਵੇਂ ਅੱਡ ਅੱਡ ਪੈਰਲਲੀ ਚੱਲਦੀਆਂ ਨੇ ਕਿ ਇਹਨਾਂ ਵਿੱਚ ਕੋਈ ਪੁਲ ਹੋਣਗੇ ਜਾਂ ਇਸ ਨੂੰ ਆਪ ਕਿਵੇਂ?
ਨਹੀਂ ਨਹੀਂ, ਹੁਣ ਪੁਲ ਬਣ ਰਹੇ ਨੇ। ਪਹਿਲਾਂ ਜਿਵੇਂ ਅੱਡ ਅੱਡ ਹੀ ਸੀਗੀਆਂ ਧਾਰਾਵਾਂ ਜੀਆਂ, ਹੁਣ ਪੁਲ ਬਣ ਰਹੇ ਨੇ, ਬੰਦੇ ਇੱਕ ਦੂਜੇ ਨਾਲ ਇੰਟਰੈਕਟ ਕਰ ਰਹੇ ਨੇ। ਤੇ ਇੱਕ ਗੱਲ ਜਿਹੜੀ ਮੈਂ ਬਹੁਤ ਉਤਸ਼ਾਹਜਨਕ ਨੋਟ ਕੀਤੀ ਕਿ ਯੰਗ ਬੰਦੇ ਜਿਹੜੇ ਨੇ ਉਹ ਬਹੁਤ ਕੁਝ ਜਾਣਨਾ ਚਾਹੁੰਦੇ ਨੇ, ਉਤਸੁਕਤਾ, ਜਾਣਨ ਦੀ ਭੁੱਖ ਜਿਹੜੀ ਹੈ ਨਾ, ਇਸ ਕਰਕੇ ਮੈਂ ਜਿੱਥੇ ਵੀ ਗਿਆ ਵੀ ਬੋਲਣ ਤੋਂ ਬਾਅਦ ਬੰਦਿਆਂ ਦੇ ਸਵਾਲ ਬੜੇ ਸੀ ਮਨ 'ਚ। ਕਈ ਥਾਵਾਂ ਤੇ ਤਾਂ ਬਕਾਇਦਾ ਮਤਲਬ ਉਹ ਰੱਖਿਆ ਹੀ ਇਸ ਤਰ੍ਹਾਂ ਗਿਆ, ਸਵਾਲਾਂ ਜਵਾਬਾਂ ਦਾ ਪੂਰਾ ਸਮਾਂ ਰੱਖਿਆ ਗਿਆ। ਜਿੱਥੇ ਨਹੀਂ ਵੀ ਹੋ ਸਕਿਆ ਉੱਥੇ ਵੀ ਉਹ ਜਦੋਂ ਮੈਂ ਪਾਸੇ ਮਿਲਦੇ ਸੀਗੇ ਤਾਂ ਬੜੇ ਸਵਾਲ ਸੀਗੇ ਬੰਦਿਆਂ ਦੇ ਮਨਾਂ ਦੇ ਵਿੱਚ, ਉਹ ਖੁੱਲ੍ਹ ਕੇ ਸਵਾਲ ਕਰਦੇ ਨੇ। ਤੇ ਚਲੋ ਮੈਂ ਆਪਦੀ ਸਮਰੱਥਾ ਮੁਤਾਬਕ ਕੁਝ ਗੱਲਾਂ ਦਾ ਜਵਾਬ ਦਿੱਤਾ ਤੇ ਮੈਨੂੰ ਇਹ ਲੱਗਦਾ ਕਿ ਹੁਣ ਇਸ ਪਾਸੇ ਵੱਲ ਨੂੰ ਧਿਆਨ ਵੱਧ ਦੇਣਾ ਪਊਗਾ। ਉੱਥੇ ਟਾਸਕ ਹੋਰ ਨਵੇਂ ਬਹੁਤ ਉੱਭਰ ਆਏ ਨੇ, ਮਾਹੌਲ ਬਣ ਗਿਆ ਇੱਕ ਸਾਜ਼ਗਾਰ ਉੱਥੇ, ਜਿੱਥੇ ਬਹੁਤ ਇੰਟੈਂਸ ਐਕਟੀਵਿਟੀ ਚੱਲਣੀ ਹੈ, ਇੰਟੈਲੈਕਚੁਅਲ ਲੈਵਲ ਤੇ ਵੀ ਤੇ ਬਾਕੀ ਪ੍ਰੈਕਟੀਕਲੀ ਵੀ।
ਜੀ।
ਹਾਂਜੀ।
ਸੋ ਨਹੀਂ, ਮੈਂ ਨਿਵੇਂ ਨਿੱਜੀ ਤੌਰ ਜੀ।
ਇੱਕ ਹੋਰ ਆਪਣਾ ਮੈਂ ਰਮਣੀਕ ਸਿੰਘ ਵੀ ਜਿਹੜੀਆਂ ਪਹਿਲਾਂ ਆਪਸ ਵਿੱਚ ਹੀ ਵੰਡਾਂ, ਵਖਰੇਵੇਂ, ਵਿਰੋਧ ਜੇ ਸੀਗੇ ਤੇ ਕਾਫੀ ਜ਼ਿਆਦਾ ਸੀ, ਮਤਲਬ ਐਂ ਲੱਗਦਾ ਸੀ ਵੀ ਆਪਸ ਵਿੱਚ ਹੀ ਜ਼ਿਆਦਾ ਖੈ ਰਹੇ ਨੇ ਬੰਦੇ ਸਾਡੇ ਆਪਣੇ, ਉਹ ਹੁਣ ਮਿਟੀਗੇਟ ਹੋਏ ਲੱਗੇ ਐਤਕੀ।
ਕਈ ਥਾਵਾਂ ਤੇ ਤਾਂ ਬਹੁਤ ਹੀ ਫਰਕ ਪੈ ਗਿਆ ਤੇ ਬਾਕੀ ਥਾਵਾਂ ਤੇ ਵੀ ਜਿਹੜੀ ਉਹ ਜਿਹਾ ਐਲੀਮੈਂਟ ਸੀ ਇੱਕ ਜਿੱਥੇ ਨੈਗੇਟਿਵ ਹੁੰਦਾ ਨਾ ਤੇ ਵੀ ਜਿਹਨਾਂ ਕਲੇਸ਼ੀ ਜੇ ਐਲੀਮੈਂਟ, ਉਹ ਸਾਈਡ ਲਾਈਨ ਮਾਰਜਨਲਾਈਜ਼ ਹੋ ਗਈ ਸੁਸਾਇਟੀ 'ਚ। ਸੋ ਜਦੋਂ ਹੋਰ ਇਹ ਗੱਲ ਅੱਗੇ ਤੁਰੂਗੀ ਤਾਂ ਇਹਦੇ 'ਚ ਹੋਰ ਵੀ ਚੇਂਜ ਆਉਣ ਵਾਲੇ ਸਮੇਂ 'ਚ ਦਿਸੂ। ਐਤਕੀ ਮੈਨੂੰ ਉਹ ਜਥੇਬੰਦੀਆਂ ਦੇ ਵਿੱਚ ਆਪਸੀ ਜਿੰਨੇ ਤਿੱਖੇ ਪਹਿਲਾਂ ਕੁੜੱਤਣ ਜਾਂ ਵਿਰੋਧ ਹੁੰਦਾ ਸੀ, ਉਹ ਨਹੀਂ, ਖਾਸ ਕਰਕੇ ਕੈਨੇਡਾ 'ਚ ਤਾਂ ਬਹੁਤ ਹੀ ਫਰਕ ਪਿਆ ਨਾ।